ਹਾਂਜੀ ਡਾਕਟਰ ਸਾਹਿਬ, ਤੁਹਾਡਾ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਆ। ਤੁਸੀਂ ਡਾਕਟਰ ਸਾਹਿਬ ਥੋੜ੍ਹੇ ਦਿਨ ਪਹਿਲਾਂ ਕਪੂਰਥਲਾ ਦੇ ਮਸ਼ਹੂਰ ਪਿੰਡ ਸੈਫਲਾਬਾਦ ਵਿਖੇ ਇੱਕ ਮੈਡੀਕਲ ਕੈਂਪ ਲਗਾਇਆ ਸੀ। ਕੈਂਪ ਬਾਰੇ ਥੋੜ੍ਹਾ ਚਾਨਣਾ ਪਾਓਗੇ?
ਅਸੀਂ ਕੋਸ਼ਿਸ਼ ਕਰੀਦੀ ਆਪਣੇ ਵੱਲੋਂ ਕਿ ਹਰ ਮਹੀਨੇ ਹੀ ਕੈਂਪ ਲਾਇਆ ਜਾਵੇ। ਇਸ ਵੇਲੇ ਤੱਕ ਅਸੀਂ 15-16 ਇੱਕ ਸਾਲ ਦੇ ਅੰਦਰ ਹੀ ਕੈਂਪ ਲਗਾ ਚੁੱਕੇ ਹਾਂ, ਜਿਹਦੇ ਵਿੱਚ ਸੁਲਤਾਨਪੁਰ, ਕਾਲਾ ਸੰਘਿਆਂ ਤੋਂ ਲੈ ਕੇ ਸੈਫਲਾਬਾਦ, ਆਰਸੀਐਫ ਔਰ ਲੋਕਲ ਵੀ ਅਸੀਂ ਆਪਣੇ ਹਸਪਤਾਲ ਵੀ ਕੈਂਪ ਲਗਾ ਚੁੱਕੇ ਹਾਂ। ਸੈਫਲਾਬਾਦ ਬਾਬਾ ਲੀਡਰ ਸਿੰਘ ਰਹਿਨੁਮਾਈ ਹੇਠ ਕੈਂਪ ਲਾਇਆ ਗਿਆ ਮੱਸਿਆ ਦੇ ਅਵਸਰ ਤੇ, ਜਿਹਦੇ ਵਿੱਚ ਕਿ 200 ਤੋਂ ਜ਼ਿਆਦਾ back pain, blood pressure, sugar ਦੇ ਮਰੀਜ਼ ਆਏ ਔਰ ਗੋਡਿਆਂ ਦੇ ਕਾਫੀ ਵੱਡੀ ਸੰਖਿਆ 'ਚ ਪੇਸ਼ੈਂਟ ਆਏ। ਅਸੀਂ ਉਹਨਾਂ ਸਾਰਿਆਂ ਨੂੰ ਜਿੱਥੇ blood pressure, blood sugar check ਕੀਤਾ, ਉੱਥੇ ਨਾਲ ਨਾਲ ਉਹਨਾਂ ਦੇ ਜੋੜ ਵੀ ਚੈੱਕ ਕੀਤੇ ਔਰ ਦਵਾਈਆਂ ਮੁਫਤ ਉਹਨਾਂ ਨੂੰ ਦਿੱਤੀਆਂ ਗਈਆਂ। ਜਦੋਂ ਕੈਂਪ ਦੇ ਮਰੀਜ਼ ਸਾਡੇ ਕੋਲ ਆਉਂਦੇ ਆ ਚੱਲ ਕੇ ਇੱਥੇ ਮੇਨ ਹਸਪੀਟਲ 'ਚ, ਉਹਨਾਂ ਦਾ ਕੋਸ਼ਿਸ਼ ਕਰੀਦਾ ਸਲਿੱਪ ਚਾਰਜ ਜਿਹੜੇ ਹੈ ਉਹ ਨਾ ਲਏ ਜਾਣ ਔਰ ਉਹਨਾਂ ਦਾ ਆਪਰੇਸ਼ਨ ਦੀ ਜ਼ਰੂਰਤ ਅਗਰ ਹੈ ਤੇ ਘੱਟ ਰੇਟ ਤੇ ਕੀਤਾ ਜਾਵੇ। ਅਸੀਂ ਆਪਣੇ ਵੱਲੋਂ ਆਹ ਸਹੂਲਤਾਂ ਦਿੰਦੇ ਹਾਂ। ਸਾਡੀ ਕੋਸ਼ਿਸ਼ ਹੈਗੀ ਕਿ ਕੈਂਪ ਵੱਧ ਤੋਂ ਵੱਧ ਲੱਗ ਕੇ ਜਿਹਦੇ ਨਾਲ ਨਵੇਂ ਮਰੀਜ਼ਾਂ ਨੂੰ ਪਤਾ ਲੱਗੇ। ਕਈਆਂ ਮਰੀਜ਼ਾਂ ਨੂੰ ਕੈਂਪ ਦੇ ਵਿੱਚ ਹੀ ਆਉਂਦੇ 500 ਸ਼ੂਗਰ ਹੁੰਦੀ, 400 ਸ਼ੂਗਰ ਹੁੰਦੀ, ਉਦੋਂ ਹੀ ਪਤਾ ਲੱਗਦਾ। ਇਸੇ ਤਰ੍ਹਾਂ ਕਈਆਂ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਬਹੁਤ ਵਧਿਆ ਹੁੰਦਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਬਲੱਡ ਪ੍ਰੈਸ਼ਰ ਤੋਂ ਪੀੜਤ ਹੈਗੇ। ਕੈਂਪ ਦੇ ਵਿੱਚ ਉਹਨਾਂ ਦੇ ਏਰੀਏ ਦੇ ਵਿੱਚ ਜਾ ਕੇ ਅਸੀਂ ਸੇਵਾ ਕਰਦੇ ਹਾਂ। ਉਹ ਸਹੂਲਤ ਜਿਹੜੀ ਹੈਗੀ ਆ ਉਹਨਾਂ ਤੱਕ ਪਹੁੰਚ ਕਰਦੇ ਹਾਂ।
ਡਾਕਟਰ ਸਾਹਿਬ, ਜਿਹੜਾ ਤੁਸੀਂ ਕੈਂਪ ਲਗਾਉਂਦੇ ਹੋ, ਮਰੀਜ਼ਾਂ ਨੂੰ ਤੁਸੀਂ ਮੁਫਤ ਦਵਾਈਆਂ ਔਰ ਟੈਸਟ ਇਹ ਸਾਰੇ ਮੁਫਤ ਦਿੰਦੇ ਹੋ ਕਿ ਪੈਸੇ ਲੈਂਦੇ ਹੋ ਇਹਦੇ?
ਕੋਈ ਪੈਸਾ ਨਹੀਂ ਚਾਰਜ ਕੀਤਾ ਜਾਂਦਾ ਟੈਸਟ ਦਾ, ਸਾਰਾ ਹੀ, ਔਰ ਕੰਸਲਟੇਸ਼ਨ ਸਾਰੀ ਫ੍ਰੀ, ਦਵਾਈਆਂ ਵੀ ਫ੍ਰੀ।
ਡਾਕਟਰ ਸਾਹਿਬ, ਤੁਸੀਂ ਹੁਣ ਤੱਕ 1500-1600 ਕੈਂਪ ਲਾ ਚੁੱਕੇ ਹੋ ਆਪਣੇ ਜੀਵਨ ਕਾਲ ਦੇ ਵਿੱਚ। ਤੁਹਾਨੂੰ ਇਹ ਪ੍ਰੇਰਨਾ ਕਿੱਥੋਂ ਮਿਲਦੀ ਹੈ ਸੇਵਾ ਦੀ?
ਮੈਂ ਆਪਣੇ ਲਾਇਨਸ ਕਲੱਬ ਇੰਟਰਨੈਸ਼ਨਲ ਤੋਂ ਸਾਨੂੰ ਸਿਖਾਇਆ ਗਿਆ ਕਿ ਇਨਵਾਇਰਨਮੈਂਟ ਨੂੰ ਸਾਫ਼ ਸੁਥਰਾ ਰੱਖਣਾ, ਇਸੇ ਤਰ੍ਹਾਂ ਦੀਨ ਦੁਖੀਆਂ ਦੀ ਸੇਵਾ ਕਰਕੇ ਟਰਾਈਸਾਈਕਲ, ਕੈਲੀਪਰਸ, ਕੰਪਿਊਟਰ ਵੀ ਅਸੀਂ ਵੰਡੇ। ਅਸੀਂ ਔਰ ਅੱਖਾਂ ਦੇ ਕੈਂਪ ਵੀ ਬਹੁਤ ਲਗਾਏ ਔਰ ਹੱਡੀਆਂ ਦੇ ਵੀ ਕੈਂਪ ਕਾਫੀ ਲਗਾ ਚੁੱਕੇ ਹਾਂ।
ਡਾਕਟਰ ਸਾਹਿਬ, ਇਸ ਵੇਲੇ ਤੁਹਾਡੇ ਕੋਲ ਹੁਣ ਕੋਈ ਨਵੀਂ ਟੈਕਨੋਲੋਜੀ ਕਿਸ ਤਰੀਕੇ ਦੀ ਚੱਲ ਰਹੀ ਹੈ?
ਨਵੀਂ ਟੈਕਨੋਲੋਜੀ ਜਿਹੜੀ ਕਿ ਅਸੀਂ ਇੱਥੇ ਸ਼ੁਰੂ ਕੀਤੀ ਹੈ, ਉਹ ਇੰਟਰਲੌਕਿੰਗ ਨੇਲਿੰਗ ਦੀ ਹੈ ਔਰ ਇਸ ਤੋਂ ਇਲਾਵਾ ਹਿਪ ਰਿਪਲੇਸਮੈਂਟ, ਉਹਦੇ 'ਚ THR ਵੀ ਕੀਤਾ ਜਾਂਦਾ, ਜਿਹਨੂੰ ਕਿ ਟੋਟਲ ਰਿਪਲੇਸਮੈਂਟ ਨੀ ਦਾ, ਹਿਪ ਦਾ ਦੋਨੋਂ ਹੀ ਕਰ ਰਹੇ ਔਰ ਹਿਊਮਰਸ ਦਾ, ਬਾਂਹ ਦਾ ਵੀ ਇਸੇ ਤਰ੍ਹਾਂ ਨਾਲ ਅਸੀਂ ਰਿਪਲੇਸ ਕਰਕੇ ਉਹਨਾਂ ਜੋੜਾਂ ਨੂੰ ਠੀਕ ਕਰਦੇ ਹਾਂ।
ਡਾਕਟਰ ਸਾਹਿਬ, ਜਿੱਦਾਂ ਅੱਜ ਕੱਲ੍ਹ ਜਿੱਦਾਂ ਕੋਈ 40-45 ਤੋਂ ਉੱਪਰ ਜਦੋਂ ਏਜ ਚਲੇ ਜਾਂਦੀ ਆ ਤੇ ਜ਼ਿਆਦਾਤਰ ਲੋਕਾਂ ਨੂੰ ਗੋਡਿਆਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਤੇ ਕੀ ਤੁਸੀਂ ਗੋਡੇ ਦਵਾਈਆਂ ਨਾਲ ਹੀ ਸਹੀ ਕਰ ਦਿੰਦੇ, ਥੈਰੇਪੀਆਂ ਨਾਲ, ਕਿ ਗੋਡਾ ਚੇਂਜ ਕਰਨ ਦੀ ਵੀ ਸਹੂਲਤ ਤੁਹਾਡੇ ਕੋਲ ਹੈਗੀ ਹੈ?
ਘੱਟ ਉਮਰ 'ਚ ਦੇਖਿਆ ਗਿਆ ਕਿ ਜਿਹਨਾਂ ਵੀਰਾਂ ਦੇ ਭਰਾਵਾਂ ਦੇ ਗੋਡੇ ਦੁਖਣ ਲੱਗਦੇ, ਉਹ ਯੂਰਿਕ ਐਸਿਡ, ਕੈਲਸ਼ੀਅਮ ਦੀ ਕਮੀ ਕਰਕੇ, ਵਿਟਾਮਿਨ ਡੀ ਦੀ ਕਮੀ ਕਰਕੇ ਹੁੰਦੇ ਆ। ਅਸੀਂ ਉਹਨੂੰ ਰਿਪਲੇਸਮੈਂਟ ਕਰਕੇ ਵਿਟਾਮਿਨਸ ਜਿਹੜੇ ਮਿਨਰਲਸ ਕਮੀ ਹੈ, ਉਹਨੂੰ ਦੂਰ ਕਰਕੇ ਗੋਡੇ ਨੂੰ ਪਹਿਲੋਂ ਵਰਗਾ ਹੀ ਬਣਾ ਦਿੰਦੇ। ਲੇਕਿਨ ਜੇ ਗੋਡਾ ਬਹੁਤ ਜ਼ਿਆਦਾ ਘਸ ਗਿਆ ਤੇ ਉਹਦਾ ਆਪਰੇਸ਼ਨ, ਨੀ ਰਿਪਲੇਸਮੈਂਟ ਕਰਨਾ ਪੈਂਦਾ ਹੈ।
ਡਾਕਟਰ ਸਾਹਿਬ, ਇਸ ਵੇਲੇ ਤੁਹਾਨੂੰ ਦੇਸ਼ ਵਿਦੇਸ਼ਾਂ ਤੋਂ ਲੋਕ ਦੇਖ ਰਹੇ ਆ ਔਰ ਸੁਣ ਰਹੇ ਆ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਸੇਜ ਇਹ ਵੀ ਹੈ ਕਿ ਆਪਣੀ ਸਮੇਂ ਸਮੇਂ ਤੇ ਤੁਸੀਂ ਹੈਲਥ ਦਾ ਚੈੱਕਅਪ ਕਰਾ ਕੇ ਬਿਮਾਰੀ ਨੂੰ ਵਧਣ ਹੀ ਨਾ ਦਿਓ, ਜਿਹਦੇ ਨਾਲ ਘੱਟ ਅਵਸਥਾ 'ਚ ਹੀ ਪਤਾ ਲੱਗ ਜਾਵੇ ਔਰ ਅਰਲੀ ਸਟੇਜ 'ਚ ਪਤਾ ਲੱਗ ਜਾਵੇ ਬਿਮਾਰੀ ਦਾ, ਅਗਰ ਪਕੜ ਅਰਲੀ ਸਟੇਜ 'ਚ ਆ ਜਾਂਦਾ ਤੇ ਉਹ ਪੂਰੀ ਤਰ੍ਹਾਂ ਇਹ ਦਵਾਈਆਂ ਦੇ ਨਾਲ ਹੀ ਠੀਕ ਹੋ ਜਾਂਦੀ ਹੈ। ਲੇਕਿਨ ਅਗਰ ਵੱਧ ਗਈ ਹੈ ਤੇ ਗੋਲੀਆਂ ਸਾਲੋਂ ਸਾਲ ਲਈ ਜਾਣ ਤੋਂ ਵਧੀਆ ਹੈ ਆਪਰੇਸ਼ਨ ਕਰਾ ਲੈਣਾ, ਕਿਉਂਕਿ ਗੋਲੀਆਂ ਦਾ ਖਾਣ ਦਾ ਸਾਡੇ ਗੁਰਦਿਆਂ ਤੇ, ਹਾਰਟ ਤੇ, ਹੋਰਨਾਂ ਅੰਗਾਂ ਤੇ ਅਸਰ ਪੈਂਦਾ ਹੈ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਬੰਦਿਆਂ ਦਾ ਆਪਰੇਸ਼ਨ ਔਰ ਪੇਨ ਸਹੀ ਕਰਕੇ ਉਹਨਾਂ ਨੂੰ ਗੋਲੀਆਂ ਤੋਂ ਛੁਟਕਾਰਾ।
ਡਾਕਟਰ ਸਾਹਿਬ, ਜਿੱਦਾਂ ਹੱਡੀਆਂ ਦੇ ਰੋਗਾਂ ਦੇ ਕਈ ਮਰੀਜ਼ ਹੈਗੇ ਆ ਕਿ ਜਿਹੜੇ ਉਹ ਦੂਰ ਦਰਾਜ ਦੇ ਵਿੱਚ ਬੈਠੇ ਆ ਔਰ ਤੁਹਾਨੂੰ ਮਿਲਣਾ ਚਾਹੁੰਦੇ ਆ, ਜੇ ਤੁਹਾਡੇ ਕੋਲ ਕੋਈ ਸਲਾਹ ਲੈਣਾ ਚਾਹੁੰਦੇ ਆ ਫੋਨ ਤੇ, ਕੀ ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ?
ਬਿਲਕੁਲ ਜੀ, 9888355753 ਤੇ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਹੈ ਆਪਣੀ ਸਿਹਤ ਬਾਰੇ ਉਹ ਲੈ ਸਕਦੇ ਹੋ।
ਠੀਕ, thank you.